ਇੱਕ ਚੈੱਕ ਕੱਟ ਕੇ ਦਿੰਦੇ ਨੇ ਜਿਹੜਾ ਕਿ ਤੇਜਾ ਸਿੰਘ ਦੇ ਨਾਂ ਤੇ ਹੁੰਦਾ ਜੀ। ਜਦੋਂ ਉਹ ਚੈੱਕ ਦੀ ਡੇਟ ਪਾਉਂਦੇ ਨੇ 20 ਦਿਨ ਬਾਅਦ ਹੀ ਹੈ। ਚਲੋ ਮੈਂ ਵਿਸ਼ਵਾਸ ਕਰਕੇ ਇੱਕ ਭਰੋਸੇ ਤੌਰ ਤੇ ਚੈੱਕ ਲੈ ਲਿਆ, ਇੱਕ ਦੋ ਬੰਦਾ ਸੀਗਾ ਮੇਰੇ ਨਾਲ, ਤੇ ਉਹ ਚੈੱਕ ਬੈਂਕ ਦੇ ਵਿੱਚ ਲਾਇਆ। 12 ਤਰੀਕ ਪਾਈ ਹੋਈ ਸੀਗੀ ਤੀਜੇ ਮਹੀਨੇ ਦੀ 2024, ਤੇ ਉਹ ਚੈੱਕ ਸਰ ਬਾਉਂਸ ਹੋ ਜਾਂਦਾ, ਉਹਦੇ ਵਿੱਚ 300 ਰੁਪਏ ਖਾਤੇ ਦੇ ਵਿੱਚ। ਤੇ ਜਦੋਂ ਮੈਂ ਇਹਨਾਂ ਕੋਲ ਆਇਆ ਤੇ ਇੱਥੇ ਹਫੜਾ ਦਫੜੀ ਮਚੀ ਹੋਈ ਸੀ, ਕਹਿੰਦੇ ਜੀ ਭੱਜ ਗਏ ਉਹ ਤਾਂ, ਦਫ਼ਤਰ ਬੰਦ ਕਰਕੇ। ਤੇ ਹੋਰ ਵੀ ਬਹੁਤ ਲੋਕਾਂ ਦੇ ਪੈਸੇ ਮਰੇ ਹੋਏ ਆ, ਕਿਤੇ ਸੁਣਵਾਈ ਓ ਨਹੀਂ ਹੈਗੀ ਜੀ। ਐਂ ਲੱਗਦਾ ਜਿਵੇਂ ਸਾਰੇ ਹੀ ਮਿਲੇ ਹੋਏ ਆ ਜੀ। ਰੋਜ਼ ਦੇ ਕੰਮਕਾਰ ਤੋਂ ਵਿਹਲੇ ਬੈਠੇ ਆ, ਇੱਥੇ ਗੇੜੇ ਮਾਰਦੇ ਆ, ਰੋਜ਼ ਦਾ ਖਰਚਾ ਕਰਕੇ ਮੁੜ ਜਾਂਦੇ ਆ, ਕੋਈ ਸੁਣਵਾਈ ਨਹੀਂ, ਕੋਈ ਆਉਂਦਾ ਤੱਕ ਨਹੀਂ ਹੈਗਾ ਜੀ।
ਸਰਚ ਕਰਿਆ, ਇਹਨਾਂ ਦੀ ਕਾਲ ਸਿਮਰਨ ਮੈਮ ਦੀ, ਜੋ ਕਿ ਜਾਲੀ ਸੀਗਾ ਨਾਮ।
ਜੀ। ਜੀ।
ਉਸ ਤੋਂ ਬਾਅਦ ਮੈਂ ਉਰੇ ਆਇਆ, ਮੈਨੂੰ ਗੱਲ ਕਰਾਈ ਅਮਨਦੀਪ ਸਰ ਨਾਲ।
ਜੀ।
ਅਮਨਦੀਪ ਆਹ ਬੰਦਾ ਜੀ, ਦੇਖੋ ਇਹਦਾ ਨਾਮ ਜਾਲੀ ਹੈ, ਜਦ ਕਿ ਇਹਦਾ ਅਸਲੀ ਨਾਮ ਹੈਗਾ ਬੰਦਾ ਹਰਮਿੰਦਰ ਸਿੰਘ, ਪਟਿਆਲਾ ਤੋਂ ਹੀ ਹੈ ਜੀ। ਇਹਨੇ ਸਾਡੇ ਤੋਂ 1,70,000 ਰੁਪਏ ਆਨਲਾਈਨ ਟ੍ਰਾਂਸਫਰ ਤੋਂ ਪਾਏ ਸੀਗੇ। ਮੈਂ ਆਪਣੀ ਮੰਮੀ ਦੇ ਖਾਤੇ 'ਚ ਪਾਏ ਸੀਗੇ। ਮੈਂ ਐਕਚੁਅਲੀ ਐਡਵੋਕੇਟ ਆ ਪਟਿਆਲੇ ਤੋਂ, ਉਹਨੇ ਕਰੀ ਹੈ।
ਠੀਕ ਹੈ, ਠੀਕ ਹੈ ਜੀ।
ਤੇ ਮੈਨੂੰ ਲਾਰੇ ਲਾਈ ਜਾਂਦਾ, ਕਹਿੰਦਾ ਤੁਹਾਡਾ ਫਰਵਰੀ ਇਨਟੇਕ। ਮੈਂ ਕਿਹਾ ਫਰਵਰੀ ਇਨਟੇਕ ਤਾਂ ਲੱਗ ਚੁੱਕਾ। ਕਹਿੰਦਾ ਕੋਈ ਗੱਲ ਨਹੀਂ ਸਰ, ਅਸੀਂ ਕਰ ਦਾਂਗੇ, ਕਰ ਦਾਂਗੇ। ਅੱਗੇ ਘੱਟੋ ਘੱਟ 100 ਤੋਂ 150 ਬੰਦੇ ਦੇ ਵਿੱਚ ਵਿੱਚ ਹੈ, ਮੈਕਸੀਮਮ 2.5 ਤੋਂ 3 ਕਰੋੜ ਤੋਂ ਉੱਪਰ ਹੋਏਗਾ ਪੈਸਾ ਲੈ ਚੁੱਕੇ।
ਮਤਲਬ ਬੜਾ ਵੱਡਾ ਰੈਕਟ ਹੈ ਇਹ ਜਿਹੜਾ।
ਬਹੁਤ ਤਗੜਾ ਰੈਕਟ ਹੈ ਜੀ। ਮੇਨ ਮਾਲਕ ਹੈ ਇਹਦਾ ਗੁਰਪ੍ਰੀਤ ਸਿੰਘ ਬੈਣੀਪਾਲ, ਇਹ ਅਮਨਦੀਪ ਮੁੰਡਾ, ਇਹ ਵੀ ਮੇਨ ਹੈ ਜੀ।
ਹਾਂ।
ਜਗਰਾਉਂ ਤੋਂ ਜੀ।
ਅੱਜ ਖੰਨੇ ਆਏ ਹੋ ਇੱਥੇ ਕੋਸਟਵੇ ਦੇ ਦਫ਼ਤਰ, ਕੀ ਚੱਕਰ ਇੱਥੇ ਕੀ ਹੋਇਆ?
ਇਹਨਾਂ ਨੇ ਜੀ ਮੇਰੇ ਤੋਂ 1,70,000 ਰੁਪਈਆ ਲਿਆ ਸੀਗਾ ਅਤੇ ਇਹ ਸਾਨੂੰ ਕਹਿ ਰਹੇ ਸੀਗੇ ਵੀ ਅਸੀਂ ਐਜੂਕੇਸ਼ਨ ਲੋਨ ਤੁਹਾਡਾ ਕਰਾ ਕੇ ਦੇਵਾਂਗੇ, ਪਰ ਇਹਨਾਂ ਨੇ ਮੈਨੂੰ ਉਸ ਚੀਜ਼ ਦਾ ਕੋਈ ਡਾਕੂਮੈਂਟ ਨਹੀਂ ਦਿੱਤਾ।
ਕਿਸ ਚੀਜ਼ ਦਾ? ਠੀਕ ਹੈ।
ਮੈਂ ਉਹ ਚੀਜ਼ ਬਾਰੇ ਬੈਂਕ 'ਚ ਵੀ ਪਤਾ ਕੀਤਾ, ਬੈਂਕ 'ਚ ਕੋਈ ਲੋਨ ਨਹੀਂ ਹੋਇਆ, ਨਾ ਹੀ ਇਹ ਉਸ ਚੀਜ਼ ਦਾ ਮੈਨੂੰ ਕੋਈ ਡਾਕੂਮੈਂਟ ਦਿਖਾ ਰਹੇ ਨੇ। ਅਤੇ ਜਦੋਂ ਇਹਨਾਂ ਕੋਲ ਅਸੀਂ ਆਏ, ਉਸ ਟਾਈਮ 'ਤੇ ਇਹਨਾਂ ਦੇ ਦਫ਼ਤਰ ਨੂੰ ਪੁਲਿਸ ਜਿੰਦੇ ਲਾ ਚੁੱਕੀ ਸੀ।
ਕਿਹੜੀ ਕੰਪਨੀ ਹੈ ਇਹ?
ਇਹ ਕੋਸਟਵੇ ਇਮੀਗ੍ਰੇਸ਼ਨ ਹੈ ਜੀ, ਖੰਨਾ।
ਕੌਣ ਇਹਦਾ ਮਾਲਕ ਕੌਣ ਆ?
ਮਾਲਕ ਜੀ ਜਿੰਨਾ ਸਾਨੂੰ ਪਤਾ ਲੱਗਾ ਗੁਰਪ੍ਰੀਤ ਬੈਨੀਪਾਲ ਦੇ ਨਾਂ ਦੇ ਮਾਲਕ ਨੇ ਇਹਨਾਂ ਦੇ।
ਅੱਛਾ, ਹੋਰ ਵੀ ਲੋਕਾਂ ਨਾਲ ਇਹਨਾਂ ਨੇ ਕੁਛ ਇੱਦਾਂ ਕੀਤਾ?
ਨਹੀਂ, ਕੋਈ ਹੋਰ ਦੇ ਨਾਂ ਤੇ ਦੱਸਦੇ ਆ ਇਹ ਫਰਮ ਹੈ ਜੀ, ਹੋਰ ਦੇ ਨਾਂ ਤੇ।
ਅਤੇ ਜੋ ਮੈਨੂੰ ਮਿਲੇ ਸੀ, ਜਿਨ੍ਹਾਂ ਨਾਲ ਮੇਰੀ ਗੱਲ ਬਾਤ ਹੋਈ ਸੀ, ਉਹ ਸੀਗੇ ਗੁਰਪ੍ਰਤਾਪ ਸਿੰਘ, ਉਹਨਾਂ ਨੇ ਦੱਸਿਆ ਵੀ ਉਹ ਪਟਿਆਲੇ ਦੇ ਆ, ਅਤੇ ਇੱਕ ਸੀਗੇ ਮਨਪ੍ਰੀਤ ਮੈਡਮ। ਇਹਨਾਂ ਦੋਵਾਂ ਨਾਲ ਮੇਰੀ ਗੱਲ ਹੋਈ ਸੀਗੀ ਜੀ ਇੱਥੇ।
ਹੁਣ ਕੀ ਕਹਿੰਦੇ ਪੈਸਿਆਂ ਨੂੰ?
ਪੈਸਿਆਂ ਨੂੰ ਜੀ ਕੋਈ ਗੱਲ ਨਹੀਂ ਹੋ ਰਹੀ ਇਸ ਟਾਈਮ 'ਤੇ, ਦਫ਼ਤਰ ਬੰਦ ਆ, ਸਾਡੀ ਕਿਸੇ ਨਾਲ ਕੋਈ ਗੱਲ ਨਹੀਂ ਹੋ ਰਹੀ, ਨੰਬਰ ਸਾਰੇ ਬੰਦ ਨੇ ਇਹਨਾਂ ਦੇ।
ਤੁਸੀਂ ਕੋਈ ਕੰਪਲੇਂਟ ਕੀਤੀ ਇਹਨਾਂ ਦੀ?
ਕੰਪਲੇਂਟ ਕੀਤੀ ਹੈ SSP ਦਫ਼ਤਰ ਖੰਨਾ ਜੀ।
ਕਿੱਥੇ ਜੀ? ਕੋਈ ਕਾਰਵਾਈ ਕੀਤੀ ਪੁਲਿਸ ਨੇ?
ਨਹੀਂ ਜੀ, ਹਜੇ ਤੱਕ ਕੋਈ ਕਾਰਵਾਈ ਨਹੀਂ।
ਕੀ ਲੱਗਦਾ ਪੁਲਿਸ ਨੇ ਕਾਰਵਾਈ ਕਿਉਂ ਨਹੀਂ ਕੀਤੀ?
ਕੁਛ ਨਹੀਂ ਪਤਾ ਜੀ ਹਜੇ ਇਹਨਾਂ ਦਾ। ਇੱਥੇ ਪੁਲਿਸ ਦੋ ਤਿੰਨ ਵਾਰ ਗੇੜੇ ਮਾਰ ਚੁੱਕੀ ਆ, ਪਰ ਕੁਛ ਨਹੀਂ ਸਾਨੂੰ ਅਪਡੇਟ ਕੋਈ ਆ ਰਹੀ ਉਹਨਾਂ ਵੱਲੋਂ।
ਤੁਸੀਂ ਜਿਹੜੇ ਇੱਕ ਪੇਮੈਂਟ ਦਿੱਤੀ ਆ, ਉਹ ਕੈਸ਼ ਦਿੱਤੀ ਜਾਂ ਗੂਗਲ ਪੇ?
ਉਹ ਗੂਗਲ ਪੇ ਰਾਹੀਂ ਗਈ ਆ ਜੀ, ਮੇਰੇ ਕੋਲ ਉਹਦੀਆਂ ਐਂਟਰੀਆਂ ਪਈਆਂ ਨੇ।
ਕਾਗਜ਼ ਵਗੈਰਾ ਤੁਹਾਡੇ ਮਿਲ ਗਏ ਜਾਂ ਨਹੀਂ?
ਨਹੀਂ ਜੀ, ਕਾਗਜ਼ ਇਹਨਾਂ ਕੋਲ ਹੀ ਆ।
ਡਾਕੂਮੈਂਟ ਸਾਰੇ ਇਹਨਾਂ ਕੋਲ ਹੀ ਆ?
ਹਾਂਜੀ।
ਠੀਕ।
ਫਿਰੋਜ਼ਪੁਰ ਤੋਂ।
ਕੀ ਕਰਨ ਆਏ ਹੋ ਖੰਨੇ ਐਡੀ ਦੂਰ ਚੱਲ ਕੇ?
ਸਰ, ਇਹਨਾਂ ਦੀ ਐਡ ਦੇਖੀ ਸੀ ਤੇ ਉਹ ਕੋਸਟਵੇ ਇਮੀਗ੍ਰੇਸ਼ਨ ਦੀ, ਤੇ ਉੱਥੋਂ ਆਪਾਂ ਇਹਨਾਂ ਕੋਲ ਆਏ ਤੇ ਸਾਰੀ ਗੱਲਬਾਤ ਕੀਤੀ ਤੇ ਇਹਨਾਂ ਨੇ ਦੱਸਿਆ ਕਿ ਤੁਹਾਡਾ ਸਟੱਡੀ ਲੋਨ ਕਰਵਾ ਕੇ ਦੇਵਾਂਗੇ ਆਪਾਂ ਤੇ ਤੁਹਾਡੇ ਕੋਲ 1,80,000 ਰੁਪਈਆ ਲਵਾਂਗੇ।
ਕਿਹਨਾਂ ਦੀ?
ਤੇ ਆਪਣੀ ਇਹਨਾਂ ਨਾਲ ਗੱਲ ਹੋ ਗਈ ਸੀ 1,60,000 ਦੇ ਵਿੱਚ, ਤੇ ਹੋ ਗਈ ਗੱਲ ਹੋਈ ਤੇ ਇਹਨਾਂ ਨੇ ਆਪਾਂ ਨੂੰ ਟਾਈਮ ਦਿੱਤਾ ਸੀ ਜਨਵਰੀ ਮਹੀਨੇ ਤੱਕ ਦਾ ਕਿ ਤੁਹਾਡਾ ਵੀਜ਼ਾ ਲਵਾ ਕੇ ਦੇਵਾਂਗੇ। ਕੋਈ ਗੱਲ ਨਹੀਂ ਹੋਈ, ਵੀਜ਼ਾ ਨਹੀਂ ਦਿੱਤਾ, ਠੀਕ ਆ। ਤੇ 40,000 ਰੁਪਈਆ ਆਪਣੇ ਤੋਂ ਐਮਬੈਸੀ ਫੀਸ ਵੀ ਲੈ ਗਏ।
ਨਾਲ ਤੁਹਾਡੇ ਨਾਲ ਸਿੱਧੀ ਸਿੱਧੀ ਠੱਗੀ ਮਾਰ ਕੇ?
ਹਾਂਜੀ, 2 ਲੱਖ ਰੁਪਏ ਦੀ।
ਕੰਪਲੇਂਟ ਕੀਤੀ ਕੋਈ?
ਕੰਪਲੇਂਟ ਕੀਤੀ ਸੀ।
ਕਾਰਵਾਈ ਹੋਈ ਉਹਦੇ ਤੇ ਕੁਛ?
ਹਾਂਜੀ।
ਕੋਈ ਕਾਰਵਾਈ ਹੋਈ ਤੁਹਾਡੀ?
ਨਹੀਂ ਸਰ, 4 ਦਿਨ ਹੋ ਗਏ ਆ।
ਕੀ ਲੱਗਦਾ ਪੁਲਿਸ ਨੇ ਕਿਉਂ ਨਹੀਂ ਕਾਰਵਾਈ ਕਰ ਰਹੀ?
ਸਰ, ਇਹ ਤਾਂ ਹੁਣ ਉਹਨਾਂ ਨੂੰ ਪਤਾ ਕੀ ਸਿਸਟਮ ਆ, ਠੀਕ ਆ। ਅਸੀਂ ਜਾ ਰਹੇ ਆ, ਕੁਛ ਨਹੀਂ ਕਹਿੰਦੇ ਤੇ ਬਹਾ ਲੈਂਦੇ ਆ, ਬਾਅਦ 'ਚ ਭੇਜ ਦਿੰਦੇ ਆ, ਜਾਓ।
ਕਿ ਕਿੰਨੇ ਬੰਦਿਆਂ ਦਾ ਗਰੁੱਪ ਆ ਤੁਹਾਡਾ ਟੋਟਲ?
ਸਰ, ਬਹੁਤ ਜਾਣੇ ਆ, ਕਮ ਸੇ ਕਮ 100-150 ਜਾਣਾ ਹੋਊਗਾ।
ਜਿਨ੍ਹਾਂ ਨੇ ਠੱਗੀ ਮਾਰੀ ਹੈ ਨਾ?
ਹਾਂਜੀ ਸਰ।
ਤੇ ਪੁਲਿਸ ਨੇ ਫਿਰ ਫੜੇ ਇਹ ਬੰਦੇ?
ਹਾਂਜੀ ਸਰ, ਫੜੇ ਸੀ ਉਸ ਦਿਨ ਹੀ।
ਹਾਂਜੀ।
ਉਹ ਆਏ ਪੁਲਿਸ ਵਾਲੇ ਤੇ ਉਦੋਂ ਹੀ ਆ ਗਏ ਸੀ 10 ਮਿੰਟ ਬਾਅਦ ਤੇ ਇਹਨਾਂ ਨੇ ਫੜ ਲਏ। ਤੇ ਪੂਰਾ ਦਿਨ ਅਸੀਂ ਵੀ ਉੱਥੇ ਬੈਠੇ ਰਹੇ DSP office ਤੇ ਉਹਨਾਂ ਨੂੰ ਹੀ ਭਾਈ ਰੱਖਿਆ ਤੇ ਅਸੀਂ ਗਏ ਚੱਲੇ ਆ ਡਿਵੀਜ਼ਨ 2 ਦੇ ਵਿੱਚ ਥਾਣੇ ਦੇ ਵਿੱਚ, ਉਹਨਾਂ ਨੂੰ ਬਾਅਦ ਵਿੱਚ ਛੱਡ ਦਿੱਤਾ ਗਿਆ।
ਕਿੰਨੇ ਬੰਦੇ ਫੜਵਾਏ ਸੀ ਤੁਸੀਂ?
ਸਰ, ਹੋਣਗੇ 15-16 ਜਾਣੇ ਹੋਣਗੇ ਟੋਟਲ।
ਮਤਲਬ ਸਾਰੇ ਪੁਲਿਸ ਨੇ ਛੱਡਤੇ?
ਹਾਂਜੀ ਸਰ, ਜਿਹੜੀ ਇਹਨਾਂ ਦੀ ਹਰਮਨ ਮੈਡਮ ਆ ਸ਼ਾਇਦ, ਉਹ ਦੱਸ ਰਹੀ ਕਿ ਮੈਂ ਓਨਰ ਇਸ ਚੀਜ਼ ਦੀ, ਠੀਕ ਹੈ ਸਰ। ਉਹ ਜਾਂਦੀ ਆ ਉੱਥੇ ਬਹਿ ਕੇ ਸਿੱਧਾ ਰੂਮ 'ਚ ਜਾਂਦੀ ਹੈ, ਮਿਲ ਕੇ ਉਹਨਾਂ ਨੂੰ ਵਾਪਸ ਆ ਜਾਂਦੀ ਆ, ਠੀਕ। ਉਹਨਾਂ ਨੂੰ ਨਾ ਤਾਂ ਉੱਥੇ ਬਹਾਉਂਦੇ ਨੇ, ਨਾ ਕੋਈ ਕੁਛ ਕਰਦੇ ਆ। ਸਾਡੇ ਵਰਗੇ ਨੂੰ ਪੂਰਾ ਦਿਨ ਬਹਾਈ ਰੱਖਦੇ ਆ, ਬੁਲਾ ਲੈਂਦੇ ਆ, ਫਿਰ ਛੱਡ ਦਿੰਦੇ ਜਾਓ। ਸਰ, ਰਾਤ ਨੂੰ 11 ਵਜੇ ਇਹਨਾਂ ਨੇ ਬੰਦਾ ਫੜਿਆ, ਠੀਕ ਆ, ਤੇ ਅੱਧੇ ਘੰਟੇ ਬਾਅਦ ਛੱਡ ਦਿੱਤਾ, ਠੀਕ ਆ।
ਅੱਛਾ,
ਅਸੀਂ ਪੁੱਛਿਆ, ਇਹ ਕਹਿੰਦੇ ਆ, ਪਹਿਲਾਂ ਜਦੋਂ ਪੁੱਛਿਆ ਚੈੱਕ ਕਰ ਲਓ ਕਿ ਬੰਦਾ ਤਾਂ ਨਹੀਂ ਅੰਦਰ ਹੈ, ਕਹਿੰਦੇ ਨਹੀਂ ਹੈਗਾ। ਤੁਸੀਂ ਇਹ ਰਾਤ ਨੂੰ ਆਪ ਪੁਲਿਸ ਵਾਲੇ ਲੋਕ ਲੱਗ ਗਏ ਆ, ਠੀਕ ਹੈ। ਰਾਤ ਨੂੰ ਬੰਦਾ ਕਿੱਥੋਂ ਆ ਗਿਆ, ਤੁਸੀਂ ਦੱਸੋ?
ਕੁਛ ਇੱਥੇ ਦੱਸਦੇ ਆ ਤੁਹਾਡੇ ਨਾਲ ਦੇ ਮੁੰਡੇ ਵੀ ਰਾਤ ਨੂੰ ਪੁਲਿਸ ਵਾਲੇ ਨਾਲ ਆ ਕੇ ਵੀ ਕੋਈ ਸਮਾਨ ਚੁਕਾ ਕੇ ਲੈ ਕੇ ਗਏ ਅੰਦਰੋਂ।
ਹਾਂਜੀ।
ਕੀ ਲੈ ਕੇ ਗਏ ਨੇ ਉਹ, ਪਤਾ ਕੁਛ?
ਸਰ, ਇੰਨਾ ਨਹੀਂ ਪਤਾ।
ਅੱਛਾ ਜੀ,
ਲਿਫਾਫਿਆਂ 'ਚ ਸੀ ਕੁਝ ਜਾਂ ਕਿਵੇਂ ਸੀ?
ਸਰ, ਬਾਕੀ ਆਪਾਂ ਨੂੰ ਵੀਡੀਓ ਹੈਗੀ ਆ, ਉਹਦੇ ਪਤਾ ਲੱਗ ਜਾਊਗਾ ਕੀ ਹੈਗਾ।
ਪੋਲੀਥੀਨ ਦੇ ਵਿੱਚ। ਮੈਂ ਸਰਹੰਦ ਫਤਿਹਗੜ੍ਹ ਸਾਹਿਬ ਤੋਂ ਜੀ, ਪਿੰਡ ਬੁੱਟੜੇ ਜੀ।
ਠੀਕ ਹੈ।
ਸਾਧੂ।
ਇੱਥੇ ਖੰਨੇ 'ਚ ਅੱਜ ਕੀ ਕੰਮ ਪੈ ਗਿਆ ਇਹ ਜ਼ਿਆਦਾ?
ਸਰ, ਮੈਂ ਆਪਣੇ ਬੇਟੇ ਦੀ ਫਾਈਲ ਲਵਾਉਣੀ ਸੀਗੀ ਇਹਨਾਂ ਕੋਲ। ਇਹਨਾਂ ਨੇ ਜਦੋਂ ਬੇਟੇ ਨੂੰ ਆਈਲੈਟਸ ਕਰਾਈ ਹੈ ਮੈਂ ਤੇ ਉਦੋਂ ਇਹਨਾਂ ਨੇ, ਹਾਂਜੀ, ਇਹ ਕੋਸਟ ਇਮੀਗ੍ਰੇਸ਼ਨ ਜੀ, ਖੰਨਾ ਜੀ, ਤੇ ਨੀਅਰ ਬੱਸ ਸਟੈਂਡ ਜੀ।
ਕਿਹੜੀ ਕੰਪਨੀ ਆ ਇਹ? ਕਿਹੜੀ ਕੰਪਨੀ ਆ ਇਹ? ਕਿੱਥੇ ਆ? ਠੀਕ ਹੈ ਜੀ। ਫਿਰ
ਤੇ ਸਰ, ਮੈਂ ਇਹਨਾਂ ਨੇ ਆਪਣਾ ਔਨਲਾਈਨ ਬੇਟੇ ਦੇ ਆਈਲੈਟਸ ਕਰਾਈ, ਔਨਲਾਈਨ ਨੰਬਰ ਚੱਕਿਆ ਇਹਨਾਂ ਨੇ ਤੇ ਮੇਰੇ ਨਾਲ ਫੋਨ 'ਤੇ ਗੱਲ ਕੀਤੀ ਤੇ ਕਹਿੰਦੇ ਵੀ ਅਸੀਂ ਤੁਹਾਡੇ ਬੇਟੇ ਦੀ ਫਾਈਲ ਲਵਾ ਦਿੰਦੇ ਹਾਂ, ਤੁਸੀਂ ਸਾਡੇ ਕੋਲ ਇੱਕ ਵਾਰ ਦਫ਼ਤਰ ਆਓ। ਮੈਂ ਇਹਨਾਂ ਕੋਲ ਆਇਆ ਦਫ਼ਤਰ, ਗੱਲਬਾਤ ਕੀਤੀ। ਅੰਮ੍ਰਿਤਪਾਲ ਮੈਡਮ ਸੀਗੀ ਇਹਨਾਂ ਦੀ, ਪਹਿਲਾਂ ਕਿਰਨ ਮੈਡਮ ਕਾਲ ਕਰਦੀ ਸੀਗੀ ਮੈਨੂੰ ਤੇ ਫਿਰ ਮੈਨੂੰ ਇੱਥੇ ਆ ਕੇ ਮੈਂ ਅੰਮ੍ਰਿਤਪਾਲ ਮੈਡਮ ਮਿਲੀ, ਉਹਨਾਂ ਨਾਲ ਗੱਲ ਹੁੰਦੀ ਹੈ। ਉਹ ਕਹਿੰਦੇ ਸਾਨੂੰ ਭਰੋਸਾ ਦਵਾਉਂਦੇ ਹਾਂ ਤੁਹਾਡਾ ਅਸੀਂ ਸਟੱਡੀ ਲੋਨ ਵੀ ਕਰਾਵਾਂਗੇ। ਉਸ ਤੋਂ ਬਾਅਦ ਮੈਂ ਕਿਹਾ ਜੀ ਠੀਕ ਹੈ। ਇਹਨਾਂ ਨੇ ਸਾਨੂੰ ਸਾਰਾ ਟੋਟਲੀ ਖਰਚਾ ਦੱਸਤਾ 6.5 ਲੱਖ ਰੁਪਏ ਦੇ ਵਿੱਚ, ਕਹਿੰਦੇ ਇੱਕ ਸਾਲ ਦਾ ਅਸੀਂ ਤੁਹਾਡਾ ਕਰਵਾ ਕੇ ਦੇਵਾਂਗੇ।
ਕਿਹੜੀ ਜਗ੍ਹਾ ਲਈ?
ਬਰੈਂਪਟਨ ਹੀ ਕੈਨੇਡਾ ਦੇ ਵਿੱਚ।
ਠੀਕ ਹੈ।
ਤੇ ਉਸ ਤੋਂ ਬਾਅਦ ਪਹਿਲਾਂ ਮੈਨੂੰ ਇਹਨਾਂ ਨੇ ਕਿਹਾ, ਆਪਣਾ ਐਮਬੈਸੀ ਫੀਸ ਦੱਸੀ ਤੇ ਹੋਰ ਖਰਚੇ ਦੱਸੇ ਮੈਨੂੰ। ਉਸ ਤੋਂ ਬਾਅਦ ਫਿਰ ਮੈਂ ਸਟੱਡੀ ਲੋਨ ਦੀ ਗੱਲ ਕੀਤੀ ਹੈ ਨਾ, ਸਟੱਡੀ ਲੋਨ ਦਾ ਮੇਰੇ ਕੋਲੋਂ 2 ਲੱਖ ਰੁਪਏ ਮੰਗਿਆ।
ਤੁਸੀਂ ਕੈਸ਼ ਦਿੱਤਾ ਜਾਂ ਗੂਗਲ ਪੇ ਕਰਿਆ ਜੀ?
ਸਰ, ਮੇਰਾ 50,000 ਰੁਪਏ ਦੀ ਤਾਂ FD RTS ਕਰਾਈ ਵੀ ਆ, ਲੱਖ ਰੁਪਏ ਦਾ ਚੈੱਕ ਦਿੱਤਾ ਵਾ, 2,10,000 ਰੁਪਏ ਮੈਂ ਇਹਨਾਂ ਨੂੰ ਕੈਸ਼ ਦਿੱਤਾ ਵਾ।
ਜਿਹੜਾ ਮੈਂ ਆਪਣੇ ਕਿਸੇ ਦੋਸਤ ਤੋਂ ਲੈ ਕੇ ਦਿੱਤਾ ਵਾ, ਉਹਦੇ ਕੋਲ ਉਹ ਡੇਟ ਦੀ ਐਂਟਰੀ ਪਈ ਹੈ।
ਹੁਣ ਕਿੰਨੇ ਚਿਰ ਹੋ ਗਿਆ ਤੁਹਾਨੂੰ ਗੇੜੇ ਮਾਰਦਿਆਂ ਨੂੰ ਇੱਥੇ?
ਮੈਂ ਸਰ ਜੁਲਾਈ ਮਹੀਨੇ ਤੋਂ ਗੇੜੇ ਮਾਰ ਰਹੀ ਹਾਂ, 7ਵੇਂ ਮਹੀਨੇ ਤੋਂ, 2023।
ਵੀ ਕਹਿੰਦੇ ਕੀ ਨੇ, ਕੋਈ ਮਿਲਦਾ ਉਰੇ ਤੁਹਾਨੂੰ?
ਕੁਛ ਨਹੀਂ, ਪਹਿਲਾਂ ਸਰ ਕਹੀ ਗਏ ਆ ਵੇਟ ਕਰੋ, ਵੇਟ ਕਰੋ, ਜਨਵਰੀ ਇਨਟੇਕ ਲੈ ਕੇ ਦੇਵਾਂਗੇ, ਜਨਵਰੀ ਦੇ ਵਿੱਚ ਵੀਜ਼ਾ ਲੈ ਕੇ ਦੇ ਦਾਂਗੇ। ਪਰ ਲਾਸਟ ਦੇ ਵਿੱਚ ਇਹਨਾਂ ਨੇ ਹੱਥ ਖੜ੍ਹੇ ਕਰਤੇ। ਜਦੋਂ ਪੈਸੇ ਦੀ ਮੰਗ ਕੀਤੀ ਮੈਂ ਉਸ ਟਾਈਮ ਪੈਸੇ ਨੂੰ ਵੀ ਕਹਿੰਦੇ ਵੀ ਪੈਸਾ ਨਹੀਂ ਕੋਈ ਵਾਪਸ ਆਉਣਾ। ਫਿਰ ਉਸ ਤੋਂ ਬਾਅਦ ਇਹ ਮੈਨੂੰ ਇੱਕ ਚੈੱਕ ਕੱਟ ਕੇ ਦਿੰਦੇ ਨੇ ਜਿਹੜਾ ਕਿ ਤੇਜਾ ਸਿੰਘ ਦੇ ਨਾਂ 'ਤੇ ਹੁੰਦਾ ਜੀ। ਜਦੋਂ ਉਹ ਚੈੱਕ ਦੀ ਡੇਟ ਪਾਉਂਦੇ ਨੇ 20 ਦਿਨ ਬਾਅਦ ਹੀ ਇਹ। ਚਲੋ ਮੈਂ ਵਿਸ਼ਵਾਸ ਕਰਕੇ ਇੱਕ ਭਰੋਸੇ ਤੌਰ 'ਤੇ ਚੈੱਕ ਲੈ ਲਿਆ, ਇੱਕ ਦੋ ਬੰਦਾ ਸੀਗਾ ਮੇਰੇ ਨਾਲ, ਅਤੇ ਉਹ ਚੈੱਕ ਬੈਂਕ ਦੇ ਵਿੱਚ ਲਾਇਆ। 12 ਤਰੀਕ ਪਾਈ ਹੋਈ ਸੀਗੀ ਤੀਜੇ ਮਹੀਨੇ ਦੀ 2024, ਅਤੇ ਉਹ ਚੈੱਕ ਸਰ ਬਾਉਂਸ ਹੋ ਜਾਂਦਾ, ਉਹਦੇ ਵਿੱਚ 300 ਰੁਪਈਆ ਖਾਤੇ ਦੇ ਵਿੱਚ। ਅਤੇ ਜਦੋਂ ਮੈਂ ਇਹਨਾਂ ਕੋਲ ਆਇਆ ਅਤੇ ਇੱਥੇ ਹਫੜਾ ਦਫੜੀ ਮਚੀ ਹੋਈ ਸੀ, ਕਹਿੰਦੇ ਜੀ ਭੱਜ ਗਏ ਉੱਥੋਂ, ਦਫ਼ਤਰ ਬੰਦ ਕਰਕੇ, ਅਤੇ ਹੋਰ ਵੀ ਬਹੁਤ ਲੋਕਾਂ ਦੇ ਪੈਸੇ ਮਰੇ ਹੋਏ ਆ। ਸੋ
ਹੁਣ ਹੈ ਤੁਹਾਨੂੰ ਇਨਸਾਫ ਦੀ ਉਮੀਦ ਵੀ ਤੁਹਾਨੂੰ ਪੈਸੇ ਮਿਲਣਗੇ ਜਾਂ ਇਹਨਾਂ ਦੇ ਖਿਲਾਫ ਕਾਰਵਾਈ ਹੋਊਗੀ ਕੋਈ?
ਸਰ ਕੁਛ ਵੀ ਨਹੀਂ ਦਿਖ ਰਿਹਾ ਸਾਨੂੰ, ਤਾਂ ਬਹੁਤ ਔਖਾ ਹੋ ਗਿਆ ਜੀ, ਬਹੁਤ ਗਰੀਬ ਪਰਿਵਾਰ ਨੇ ਜਿਨ੍ਹਾਂ ਨੇ।
ਨਹੀਂ ਸੁਣਵਾਈ ਹੁੰਦੀ ਕੀ ਕਰੋਗੇ? ਅਗਲਾ ਪਲਾਨ ਕੀ ਤੁਸੀਂ ਕੀਤਾ ਕੁਛ?
ਸਰ ਕੀ ਕਰੀਏ, ਕੀ ਸਮਝ ਤੋਂ ਬਾਹਰ ਹੋਇਆ ਪਿਆ ਸਾਡੇ ਤਾਂ, ਕਿਤੇ ਸੁਣਵਾਈ ਓ ਨਹੀਂ ਹੈਗੀ ਜੀ। ਐਂ ਲੱਗਦਾ ਜਿਵੇਂ ਸਾਰੇ ਹੀ ਮਿਲੇ ਹੋਏ ਆ ਜੀ, ਸਾਰੇ ਹੀ ਮਿਲੇ ਹੋਏ ਆ, ਕੋਈ ਸੁਣਵਾਈ ਨਹੀਂ।
ਮਤਲਬ ਤੁਹਾਨੂੰ ਲੱਗਦਾ ਵੀ ਪੁਲਿਸ ਵੀ ਇਹਨਾਂ ਨਾਲ ਮਿਲੀ ਹੋਈ ਆ?
ਪੁਲਿਸ ਵੀ ਮਿਲੀ ਹੋਈ ਹੈ ਜੀ, ਕੋਈ ਕਾਰਵਾਈ ਨਹੀਂ ਹੋ ਰਹੀ। ਅੱਜ 5-6 ਦਿਨ ਹੋ ਗਏ, ਅਸੀਂ ਆਉਂਦੇ ਹਾਂ ਸਾਰਾ ਸਾਰਾ ਦਿਨ। ਮੈਂ ਇੱਕ ਕਬੀਲਦਾਰ ਬੰਦਾ ਜੀ, ਬੱਚੇ ਪੜ੍ਹਦੇ ਆ, ਰੋਜ਼ ਦੇ ਕੰਮਕਾਰ ਤੋਂ ਵਿਹਲੇ ਬੈਠੇ ਹਾਂ, ਇੱਥੇ ਗੇੜੇ ਮਾਰਦੇ ਹਾਂ, ਰੋਜ਼ ਦਾ ਖਰਚਾ ਕਰਕੇ ਮੁੜ ਜਾਂਦੇ ਹਾਂ, ਕੋਈ ਸੁਣਵਾਈ ਨਹੀਂ, ਕੋਈ ਆਉਂਦਾ ਤੱਕ ਨਹੀਂ ਹੈਗਾ ਜੀ।
ਅਫਤਾਬ ਨਾਮ ਹੈ ਜੀ, ਸੰਗਰੂਰ ਤੋਂ ਆਏ।
ਕਿੱਥੋਂ ਆਏ ਹੋ ਤੁਸੀਂ? ਇੱਥੇ ਖੰਨੇ ਕਿੱਦਾਂ ਆ ਗਏ? ਇੱਥੇ ਜਿਹੜੀ ਇਮੀਗ੍ਰੇਸ਼ਨ ਕੰਪਨੀ ਆ ਕੋਸਟਵੇ, ਕੀ ਐਡ ਦਿੱਤੀ ਨਾ?
ਐਡ ਦੇਖੀ ਸੀ ਇਹਨਾਂ ਦੀ, ਐਡ ਦੇਖੀ ਸੀ ਇਹਨਾਂ ਦੀ। ਕਹਿੰਦੇ ਵੀ ਤੁਹਾਡਾ ਲੋਨ ਕਰਾ ਦਾਂਗੇ, 2.5 ਲੱਖ, 1.70 ਚ ਤੁਹਾਡਾ ਐਜੂਕੇਸ਼ਨ ਲੋਨ ਹੋ ਜੂ 30 ਲੱਖ ਦਾ ਤੇ 6 ਲੱਖ ਚ ਆਪਣਾ ਪੈਕੇਜ ਹੋ ਜੂ, ਵੀ ਤੁਸੀਂ ਸਾਡੇ ਲਵੇ ਆ ਕੇ ਫਾਈਲ ਲਵਾ ਲਓ।
ਹੂੰ ਜੀ। ਹੂੰ ਹੂੰ ਫਿਰ ਤੁਸੀਂ ਇਹਨੂੰ ਕੰਟੈਕਟ ਕੀਤਾ?
ਫਿਰ ਅਸੀਂ ਇਹ ਕਹਿੰਦੇ ਵੀ ਸਾਡੇ ਕੋਲੇ ਵਿਜ਼ਿਟ ਕਰੋ। ਫਿਰ ਅਸੀਂ ਇਹਨਾਂ ਕੋਲੇ ਵਿਜ਼ਿਟ ਕੀਤਾ। ਫਿਰ ਇਹਨਾਂ ਨੇ ਸਾਰਾ ਪ੍ਰੋਸੈਸ ਦੱਸਿਆ ਵੀ ਤੁਹਾਡੀ ਫਰਵਰੀ ਇਨਟੇਕ ਲੱਗ ਜੂਗਾ। ਫਿਰ ਇਹਨਾਂ ਨੇ ਮੇਥੋਂ ਫੰਡ ਦੇ ਨਾਮ ਤੋਂ ਕਹਿੰਦੇ ਵੀ 1.70 ਤੁਹਾਨੇ ਪਹਿਲਾਂ ਦੇਣਾ, ਬਾਕੀ ਤੁਹਾਡਾ ਵੀਜ਼ੇ ਤੋਂ ਬਾਅਦ ਪੈਸੇ ਲਵਾਂਗੇ ਅਸੀਂ।
ਕੀ ਕੰਮ ਕਰਦੇ ਆ ਤੁਹਾਡੇ ਘਰ ਦੇ?
ਪੇਂਟ ਦਾ ਕੰਮ ਕਰਦੇ ਨੇ।
ਤੁਸੀਂ ਫਿਰ ਪੈਸੇ ਜਿਹੜੇ ਦਿੱਤੇ ਇਹਨਾਂ ਨੂੰ ਔਨ ਰਿਕਾਰਡ ਦਿੱਤੇ ਜਾਂ ਕੈਸ਼ ਦਿੱਤਾ?
ਮੈਨੇ ਇਹਨਾਂ ਨੂੰ ਟ੍ਰਾਂਸਫਰ ਕਰਿਆ ਸੀ ਬੈਂਕ ਰਾਹੀਂ।
ਠੀਕ ਹੈ।
1.70 ਮੈਨੇ ਬੈਂਕ ਰਾਹੀਂ ਇਹਨਾਂ ਨੇ ਮੇਰੇ ਤੋਂ ਫੰਡ ਦਾ ਦਿੱਤਾ। 50,000 ਰੁਪਏ ਬਾਅਦ 'ਚੋਂ ਇਹਨਾਂ ਨੇ ਮੇਰੇ ਤੋਂ ਸੀਓ ਭਰਵਾਈ ਤੇ ਹਲੇ ਤੱਕ ਮੈਨੂੰ ਫਰਵਰੀ ਇਨਟੇਕ ਤੋਂ ਮੈਥੋਂ ਲਾਰੇ ਲਾ ਰਹੇ ਸੀ। ਹਲੇ ਮਾਰਚ ਚੱਲ ਗਿਆ, ਇਹ ਹਲੇ ਤੱਕ ਮੈਨੂੰ ਲਾਰੇ ਲਾਈ ਜਾਂਦੇ ਨੇ ਵੀ ਤੇਰੀ ਸੀਓ ਨਹੀਂ ਆਈ, ਤੇਰੀ ਸੀਓ ਨਹੀਂ ਆਈ।
ਹੁਣ ਤਾਂ ਦਫ਼ਤਰ ਕਰਕੇ ਵੀ ਭੱਜ ਗਏ, ਤੁਸੀਂ ਕੰਪਲੇਂਟ ਕੀਤੀ ਕੋਈ ਇਹਨਾਂ ਦੀ?
ਮੈਨੇ ਐਸਐਸਪੀ ਦਫ਼ਤਰ 'ਚ ਕੰਪਲੇਂਟ ਕੀਤੀ ਸੀ, ਪਰ ਕੋਈ ਵੀ ਹਲੇ ਸੁਣਵਾਈ ਨਹੀਂ ਹੋਈ।
ਕੀ ਲੱਗਦਾ ਪੁਲਿਸ ਕਿਉਂ ਨਹੀਂ ਕਾਰਵਾਈ ਕਰ ਰਹੀ ਇਹਨਾਂ ਤੇ?
ਪਤਾ ਹੀ ਨਹੀਂ ਜੀ, ਸ਼ਾਇਦ ਮਿਲੀ ਹੋਊਗੀ। ਰਾਤ ਨੂੰ ਵੀ ਜਦ ਆਏ ਸੀ, ਇੱਕ ਬੰਦਾ ਫੜ ਕੇ ਲੈ ਗਏ ਨੇ। ਵੀਡੀਓ ਵੀ ਪਈਆਂ ਨੇ ਸਾਡੇ ਲਵੇ, ਇਹਨਾਂ ਦੇ ਆਧਾਰ ਕਾਰਡ ਪਏ ਨੇ ਜੀ।
ਠੀਕ ਹੈ।
ਜਸਪਿੰਦਰ ਮੈਡਮ ਜੀ, ਉਹਨਾਂ ਦਾ ਅਸਲੀ ਨਾਮ ਰਮਨਦੀਪ ਮੈਡਮ ਜੀ, ਉਹ ਲਾਰੇ ਹੀ ਲਾਈ ਜਾਂਦੇ ਨੇ ਜੀ।
ਮਤਲਬ ਨਾਂ ਵੀ ਆਪਦੇ ਦੋ ਦੋ ਰੱਖੀ ਫਿਰਦੇ ਆ?
ਦੋ ਦੋ ਨੇ ਜੀ।
ਮਤਲਬ ਸਿੱਧਾ ਨਾਂ ਦੇ ਵਿੱਚ ਵੀ ਠੱਗੀ ਮਾਰਦੇ ਆ।
ਹਾਂਜੀ।
ਹੁਣ ਜੇ ਤੁਸੀਂ ਫੋਨ ਕਰਦੇ ਹੋ, ਕੰਟੈਕਟ ਕਰਦੇ ਹੋ, ਕੋਈ ਚੱਕਦੇ ਫੋਨ?
ਚੱਕ ਕੇ ਲਾਰੇ ਲਾ ਦਿੰਦੇ ਨੇ, ਕਹਿੰਦੇ ਨੇ ਵੀ ਸਾਡੀ ਇਹਨਾਂ ਨਾਲ ਲੜਾਈ ਹੋ ਗਈ, ਇਹ ਮਰ ਗਈ ਜੀ, ਉੱਥੇ ਉੱਥੇ ਗਏ ਹੋਏ ਆ। ਪਰ ਜਦੋਂ ਅਸੀਂ ਉਰੇ ਆਏ ਤਾਂ ਦੇਖਿਆ ਵੀ ਧਰਨਾ ਲੱਗ ਰਿਹਾ ਜੀ, ਉਰੇ ਕਾਫੀ ਇਕੱਠ ਹੋਇਆ ਹੋਇਆ। ਇਹ ਸਿਰਫ ਪਾਗਲ ਬਣਾ ਰਹੇ, ਧੋਖਾਧੜੀ ਹੋਈ ਹੈ।
ਇਹ ਮੈਂ ਪਟਿਆਲਾ ਤੋਂ ਬਿਲੋਂਗ ਕਰਦਾ।
ਪਟਿਆਲਾ ਤੋਂ ਬਿਲੋਂਗ ਕਰਦੇ। ਇਹ ਕੰਪਨੀ ਨਾਲ ਕਿੱਦਾਂ ਕੰਟੈਕਟ ਹੋ ਗਿਆ ਤੁਹਾਡਾ ਕੋਸਟ ਪੇ ਨਾਲ?
ਇਹਨਾਂ ਦਾ ਜੀ ਆਪਣੇ ਫੇਸਬੁੱਕ ਤੇ ਇਹਨਾਂ ਨੇ ਦੇਖੀ ਸੀਗੀ ਤੇ ਇਹਨਾਂ ਨੇ ਫਿਰ ਦੇਖਿਆ ਵੀ ਸਾਡੀ ਕੋਈ ਸਰਚ ਕਰਿਆ।
ਜੀ।
ਇਹਨਾਂ ਦੀ ਕਾਲਜ ਸਿਮਰਨ ਮੈਮ ਜੀ, ਜੋ ਕਿ ਜਾਲੀ ਸੀਗਾ ਨਾਮ।
ਜੀ। ਹੂੰ।
ਉਸ ਤੋਂ ਬਾਅਦ ਮੈਂ ਉਰੇ ਆਇਆ, ਮੈਨੂੰ ਗੱਲ ਕਰਾਈ ਅਮਨਦੀਪ ਸਰ ਨਾਲ।
ਜੀ।
ਅਮਨਦੀਪ ਆਹ ਬੰਦਾ ਜੀ, ਦੇਖੋ ਜੀ, ਇਹਦਾ ਨਾਮ ਜਾਲੀ ਹੈ, ਜਦ ਕਿ ਇਹਦਾ ਅਸਲੀ ਨਾਮ ਹੈਗਾ ਬੰਦਾ ਹਰਮਿੰਦਰ ਸਿੰਘ, ਪਟਿਆਲਾ ਤੋਂ ਹੀ ਹੈ ਜੀ।
ਠੀਕ ਹੈ।
ਤੇ ਇਹ ਸਾਨੂੰ ਮਿਲਦਾ ਰਿਹਾ। ਇਹਨੇ ਸਾਡੇ ਤੋਂ 1,70,000 ਰੁਪਏ ਆਨਲਾਈਨ ਟ੍ਰਾਂਸਫਰ ਤੋਂ ਪਾਏ ਸੀਗੇ। ਮੈਂ ਆਪਣੀ ਮੰਮੀ ਦੇ ਖਾਤੇ 'ਚ ਪਾਏ ਸੀਗੇ 19 ਤਰੀਕ, 19 ਦਸੰਬਰ ਨੂੰ।
ਕੀ ਕੰਮ ਕਰਦੇ ਹੋ ਤੁਸੀਂ?
ਮੈਂ ਐਕਚੁਅਲੀ ਐਡਵੋਕੇਟ ਆ ਪਟਿਆਲੇ ਤੋਂ, ਹੁਣੇ ਕਰੀ ਹੈ।
ਠੀਕ ਹੈ।
ਠੀਕ ਹੈ ਜੀ।
ਤੁਸੀਂ ਆਪਦੇ ਬੇਟੇ ਲਈ ਕੀਤਾ ਸੀ?
ਮੈਂ ਆਪਣੇ ਬੇਟੇ ਲਈ ਕਰਿਆ ਸੀਗਾ।
ਠੀਕ ਹੈ ਜੀ।
ਤੇ ਮੈਨੂੰ ਲਾਰੇ ਲਾਈ ਜਾਂਦਾ, ਕਹਿੰਦਾ ਤੁਹਾਡਾ ਫਰਵਰੀ ਇਨਟੇਕ। ਮੈਂ ਕਿਹਾ ਫਰਵਰੀ ਇਨਟੇਕ ਤਾਂ ਲੱਗ ਚੁੱਕਾ। ਕਹਿੰਦਾ ਕੋਈ ਗੱਲ ਨਹੀਂ ਸਰ, ਅਸੀਂ ਕਰ ਦਾਂਗੇ, ਕਰ ਦਾਂਗੇ। ਬਟ ਅੱਜ ਫੋਨ ਟਰਾਈ ਕਰਿਆ, ਮੈਨੂੰ ਪਤਾ ਲੱਗਿਆ, ਮੈਂ ਕਿਹਾ ਫੋਨ ਟਰਾਈ ਕਰ ਰਿਹਾ ਸੀ, ਬੰਦ ਆ ਰਿਹਾ। ਤੇ ਮੈਂ ਜਦ ਦੇਖਿਆ ਕਿ ਉਰੇ ਮੈਨੂੰ ਪਤਾ ਲੱਗਿਆ ਵੀ ਇਹ ਤਾਂ ਫਰਾਡ ਨੇ ਹੈ। ਤੇ ਅਸੀਂ ਹੁਣ ਦੇਖ ਰਹੇ ਹਾਂ ਵੀ ਥਾਣੇ ਜਾਣ ਦੇ, ਕਈ ਸਾਡੇ ਬੰਦੇ ਨਾਲ ਦੇ ਗਏ ਸੀ ਥਾਣੇ, ਉਹ ਕਹਿੰਦੇ ਛੱਡ ਦਿੰਦੇ ਨੇ। ਇਸ ਕਰਕੇ ਅਸੀਂ ਵੀ ਸੋਚ ਰਹੇ ਵੀ ਇਹਦੇ ਖਿਲਾਫ ਆ ਕੇ ਵੱਧ ਤੋਂ ਵੱਧ ਕਾਰਵਾਈ ਜਾਵੇ ਤੇ ਇਹਦੇ ਖਿਲਾਫ ਸਾਨੂੰ ਇਨਸਾਫ ਦਵਾਇਆ ਜਾਵੇ। ਜਿੰਨੇ ਵੀ ਬੰਦੇ ਸੀਗੇ, ਘੱਟੋ ਘੱਟ 100 ਤੋਂ 150 ਬੰਦੇ ਦੇ ਵਿੱਚ ਵਿੱਚ ਹੈ, ਮੈਕਸਿਮਮ 2.5 ਤੋਂ 3 ਕਰੋੜ ਤੋਂ ਉੱਪਰ ਹੋਏਗਾ ਪੈਸਾ ਲੈ ਚੁੱਕੇ।
ਮਤਲਬ ਬੜਾ ਵੱਡਾ ਰੈਕਟ ਹੈ ਇਹ ਜਿਹੜਾ।
ਬਹੁਤ ਤਕੜਾ ਰੈਕਟ ਹੈ ਜੀ। ਮੇਨ ਮਾਲਕ ਹੈ ਇਹਦਾ ਗੁਰਪ੍ਰੀਤ ਸਿੰਘ ਬੈਣੀਪਾਲ ਤੇ ਅਮਨਦੀਪ ਮੁੰਡਾ, ਇਹ ਵੀ ਮੇਨ ਹੈ ਜੀ।
ਤੇ ਪੁਲਿਸ ਨੂੰ ਕੰਪਲੇਂਟ ਹੁਣ ਤੁਸੀਂ ਕਰਤੀ ਕਰਨੀ ਹੈ?
ਕਰਨੀ ਅਸੀਂ ਤਾਂ ਕਰਨੀ, ਅਸੀਂ ਤਾਂ ਵੈਸੇ ਆਏ ਸੀਗੇ ਦੇਖਣਾ ਜੀ ਇਹਨਾਂ ਨੂੰ, ਸਾਨੂੰ ਤਾਂ ਪਤਾ ਹੀ ਨਹੀਂ ਸੀਗਾ ਵੀ ਇੱਡਾ ਵੱਡਾ ਧੋਖਾ ਹੋ ਚੁੱਕਾ ਸਾਡੇ ਨਾਲ।
ਕੋਸਟਵੇ ਇਮੀਗ੍ਰੇਸ਼ਨ ਕੰਪਨੀ ਜਿਹੜੀ ਇੱਥੋਂ ਛੱਡ ਕੇ ਦਫ਼ਤਰ ਭੱਜ ਗਈ ਆ ਔਰ ਇਹਨਾਂ ਦਾ ਲੱਖਾਂ ਰੁਪਈਆ ਲੈ ਗਏ ਉਹ, ਕੀ ਕਹਿਣਾ ਚਾਹੋ?
ਇਹ ਜੀ ਮੈਂ ਇਹਨਾਂ ਦਾ ਦੇਖ ਰਿਹਾ ਸੀਗਾ, ਕਈ ਦਿਨ ਦੇ ਇੱਥੇ ਫਿਰਦੇ ਨੇ ਤੇ ਇਹ ਤਾਂ ਸਰਕਾਰ ਦੇ ਮੂੰਹ ਤੇ ਚਪੇੜ ਹੈ ਕਿ ਭਗਵੰਤ ਮਾਨ ਜਾਂ ਸਰਕਾਰ ਬਣੀ, ਉਹ ਕਹਿੰਦਾ ਸੀ ਵੀ ਵਿਦੇਸ਼ਾਂ ਦੇ ਵਿੱਚੋਂ ਗੋਰੇ ਸਾਡੇ ਪੰਜਾਬ ਦੇ ਵਿੱਚ ਕੰਮ ਕਰਨ ਆਉਣਗੇ। ਇਹ ਜਿੰਨੇ ਬੱਚੇ ਮੈਂ ਇਹਨਾਂ ਦੀ ਇੰਟਰਵਿਊ ਸੁਣੀ ਹੈ, ਇਹ ਸਾਰੇ ਮੈਨੂੰ ਲੱਗਦਾ ਵੀ ਗਰੀਬ ਪਰਿਵਾਰਾਂ ਨਾਲ ਸੰਬੰਧਿਤ ਨੇ, ਕਿਉਂਕਿ ਰੁਜ਼ਗਾਰ ਹੈ ਨਹੀਂ। ਜਿਸ ਤਰ੍ਹਾਂ ਇਹ ਕਹਿੰਦੇ ਨੇ ਅਸੀਂ ਉਹਨਾਂ ਨੂੰ 2 ਲੱਖ ਰੁਪਏ ਦਿੱਤਾ ਕਿ ਸਾਨੂੰ ਲੋਨ ਕਰਾ ਕੇ ਦੇ ਦੇਣ, ਮਤਲਬ ਇਹਨਾਂ ਕੋਲ ਇਹ ਤੋਂ ਸਪਸ਼ਟ ਹੈ ਕਿ ਇਹਨਾਂ ਕੋਲ ਪੈਸਾ ਨਹੀਂ ਹੈਗਾ, ਉਹ ਆਪਣਾ ਲੋਨ ਕਰਾ ਕੇ ਦੇਣਾ ਸੀ। ਤੇ ਇਹ ਵੱਡੀ ਠੱਗੀ ਵੱਜੀ ਆ ਖੰਨੇ ਸ਼ਹਿਰ ਦੇ ਅੰਦਰ। MLA ਇੱਥੇ ਦਾ ਬਿਲਕੁਲ ਨਾਲ ਬੈਠਾ ਦਫ਼ਤਰ ਆ, SSP ਦਾ ਦਫ਼ਤਰ ਆ। ਜੋ ਲੋਕਾਂ ਨੇ ਇੱਕ ਇਹਨਾਂ ਬਲੇਮ ਲਗਾਇਆ ਪੁਲਿਸ ਦੇ ਉੱਤੇ, ਕਹਿੰਦੇ ਵੀ ਅਸੀਂ ਸਾਰੇ ਬੰਦੇ ਫੜਾਤੇ A to Z, ਮਾਲਕ ਵੀ ਫੜਾਤਾ, ਨੌਕਰ ਵੀ ਫੜਾਤੇ। ਹੁਣ ਸਵਾਲ ਇੱਥੇ ਪੁਲਿਸ 'ਤੇ ਖੜਾ ਹੁੰਦਾ ਵੀ ਪੁਲਿਸ ਨੇ ਉਹ ਬੰਦੇ ਕਿਉਂ ਛੱਡੇ? ਇਹਦਾ ਮਤਲਬ ਸਰਕਾਰਾਂ ਤੇ ਪੁਲਿਸ ਮਿਲ ਕੇ ਪੰਜਾਬ ਦੇ ਲੋਕਾਂ ਨਾਲ ਠੱਗੀਆਂ ਮਰਵਾ ਰਹੀਆਂ ਨੇ, ਲੋਕਾਂ ਨੂੰ ਲੁੱਟ ਰਹੀਆਂ ਨੇ। ਇਸ ਲਈ ਪੁਲਿਸ ਪ੍ਰਸ਼ਾਸਨ ਦੇ ਵੱਡਾ ਸਵਾਲ ਹੈ। ਇੱਕ FIR ਦਰਜ ਕਰਤੀ, ਜਦ ਇਹਨਾਂ ਲੋਕਾਂ ਨੇ ਉਹ ਬੰਦੇ ਫੜਾਤੀ, ਇਹਨਾਂ ਠੱਗੀ ਮਾਰੀ ਆ, ਸਾਰੀ ਦਿਹਾੜੀ ਇਹਨਾਂ ਨੂੰ ਬਿਠਾ ਕੇ ਰੱਖਿਆ, ਤਾਂ ਉਹਨਾਂ ਦੇ ਪਰਚਾ ਦਰਜ ਕਰਕੇ ਨਾਲ ਦੀ ਨਾਲ ਉਹਨਾਂ ਅਰੈਸਟ ਪਾਉਂਦੇ। ਇਸ ਲਈ ਮੇਰੇ ਖਿਆਲ ਦੇ ਵਿੱਚ ਆ ਜਿਹੜਾ GTB market ਤੇ ਆ ਜਿਹੜੀ ਇਹ ਮਾਰਕੀਟ ਬਣੀ ਹੈ, ਇੱਥੇ ਆਮ ਲੋਕਾਂ ਨੂੰ ਸੁਚੇਤ ਹੋਣਾ ਚਾਹੀਦਾ। ਮੇਰੇ ਖਿਆਲ ਦੇ ਵਿੱਚ ਇੱਥੇ ਠੱਗੀ ਵੱਜਣ ਦਾ ਬਹੁਤ ਵੱਡਾ ਇੱਕ ਸੈਂਟਰ ਬਣ ਚੁੱਕਿਆ। ਪਹਿਲਾਂ ਵੀ ਇੱਕ ਦਿਨ ਰੌਲਾ ਪਿਆ ਇੱਥੇ। ਸੋ ਇਹ ਜਿਹੜਾ ਘਟਨਾ ਹੋਈ ਆ, ਮੇਰੇ ਖਿਆਲ ਦੇ ਵਿੱਚ ਪੁਲਿਸ ਦੀ 100% ਮਿਲੀ ਭੁਗਤ ਨਾਲ ਹੋਈ ਹੈ। SSP Khanna ਨੂੰ ਔਰ ਮੁੱਖ ਮੰਤਰੀ ਪੰਜਾਬ ਨੂੰ ਬੇਨਤੀ ਕਰਦੇ ਆ ਵੀ ਜਿਹੜੇ ਬੰਦਿਆਂ ਨੇ, ਜਿਹੜੇ ਪੁਲਿਸ ਅਧਿਕਾਰੀਆਂ ਨੇ ਇਹਨਾਂ ਲੋਕਾਂ ਨੂੰ ਬਿਠਾ ਕੇ ਬੱਚਿਆਂ ਨੂੰ ਆਪਣੇ ਦਫ਼ਤਰ 'ਚ ਬਿਠਾਈ ਰੱਖਿਆ ਔਰ ਜਿਹੜੇ ਮੁਜਰਮ ਸੀ ਉਹਨਾਂ ਨੂੰ ਬਿਠਾਉਣ ਤੋਂ ਬਾਅਦ ਛੱਡਤਾ, ਇੱਥੇ ਕੌਣ ਆ, ਇਹਨਾਂ ਕੋਲੋਂ ਵੀਡੀਓ ਲੈ ਕੇ ਉਹਨਾਂ 'ਤੇ ਇਨਕੁਆਇਰੀ ਕਰਕੇ ਉਹਨਾਂ 'ਤੇ ਤਾਂ ਪਰਚਾ ਹੋਵੇ ਹੀ ਹੋਵੇ, ਨਾਲ ਉਹ ਜਿਹੜੇ ਪੁਲਿਸ ਅਧਿਕਾਰੀਆਂ ਨੇ ਮਿਲੀ ਭੁਗਤ ਨਾਲ ਇਹਨਾਂ ਨੂੰ ਛੱਡਿਆ, ਉਹਨਾਂ 'ਤੇ ਵੀ ਕਾਰਵਾਈ ਹੋਣੀ ਚਾਹੀਦੀ।
ਜਿਹੜਾ ਇੱਕ ਇਮੀਗ੍ਰੇਸ਼ਨ ਕੰਪਨੀ ਆ ਕੋਸਟਵੇ, ਉਹ ਕਾਫੀ ਬੱਚਿਆਂ ਦਾ ਪੈਸਾ ਲੈ ਕੇ ਮੰਨ ਲਓ ਦਫ਼ਤਰ ਬੰਦ ਕਰ ਗਈ, ਕੋਈ ਕਾਰਵਾਈ ਉਹਨਾਂ ਖਿਲਾਫ?
ਸਾਨੂੰ 14/3/24 ਨੂੰ ਇੱਕ ਕੰਪਲੇਂਟ ਵਿਰਾਜ ਸਿੰਘ ਪੁੱਤਰ ਹਰਜੀਤ ਸਿੰਘ ਵਾਸੀ ਪਟਿਆਲਾ ਨੇ ਦਿੱਤੀ ਸੀਗੀ ਕਿ ਸਾਡੇ ਨਾਲ ਕੋਸਟ ਵੇ ਇਮੀਗ੍ਰੇਸ਼ਨ ਵਾਲਿਆਂ ਨੇ ਠੱਗੀ ਮਾਰੀ ਹੈ। ਅਸੀਂ ਇਮੀਡੀਏਟਲੀ ਉਸੇ ਦਿਨ ਹੀ FA number 44 under section 420, 120, 24 immigration act ਦੇ ਤਹਿਤ ਸਿਟੀ 2 ਖੰਨਾ ਵਿਖੇ ਮੁਕੱਦਮਾ ਦਰਜ ਕਰਤਾ ਸੀਗਾ, ਜਿਸ ਦੇ ਖਿਲਾਫ ਉਹਨਾਂ ਨੇ ਕੰਪਲੇਂਟ ਦਿੱਤੀ ਬਾਈ ਨੇਮ ਤੇਜਾ ਸਿੰਘ ਐਂਡ ਇੱਕ ਵਨ ਲੇਡੀ ਹੋਰ ਸੀ। ਅਸੀਂ ਦੋਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਤਾ। ਇਸ ਤਫਤੀਸ਼ 'ਚ ਜਿਹੜੇ ਵੀ ਹੋਰ ਕੋਈ ਦੋਸ਼ੀ ਪਾਏ ਗਏ, ਉਹਨਾਂ ਦੇ ਖਿਲਾਫ ਅਸੀਂ ਕਾਰਵਾਈ ਅਮਲ 'ਚ ਲਿਆਵਾਂਗੇ।
ਕੋਈ ਬੰਦਾ ਅਰੈਸਟ ਵੀ ਕੀਤਾ ਉਹਨਾਂ 'ਚੋਂ ਜੀ?
ਨਹੀਂ, ਅਜੇ ਕੋਈ ਅਰੈਸਟ ਨਹੀਂ ਹੋਇਆ, ਸਾਰੇ ਭੱਜੇ ਹੋਏ ਨੇ, ਲੋਕ ਲੱਗਿਆ ਹੋਇਆ ਬਿਲਡਿੰਗ ਨੂੰ।